ਪਤਾ ਨਹੀਂ ਲੱਗਿਆ ਵੀ ਸ਼ੀਲੂ ਕੌਣ ਖੜਾ। ਕਰਾਤੀ ਇਲੂ ਸਾਹਮਣੇ ਦੇਖਾਂਗੇ, ਮੰਗਲੀ ਪਿੰਡ ਵਾਲੇ ਨੇ ਰੇਡ ਪਾ ਦਿੱਤੀ ਆ। ਆ ਵੀ ਮੁੰਡਾ ਕਹਿੰਦੇ ਮਿਹਨਤ ਕੀਤੀ ਹੋਈ ਆ ਕੋਚਾਂ ਕੋਲੇ ਕਿ ਮਿਹਨਤ ਕਰਨੀ ਪੈਂਦੀ, ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਸਾਹਮਣੇ ਮਿੱਠੂ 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 ਮਿੱਠੂ, ਪਰ ਅੰਕ ਜਿਹੜਾ ਮੰਗਲੀ ਪਿੰਡ ਵਾਲੇ ਦੇ ਹਿੱਸੇ ਦੇ ਵਿੱਚ ਜੁੜ ਗਿਆ।
ਦਿਖਾਈ ਕੁਆਲਿਟੀ।
ਜੇ ਸ਼ੀਲੂ ਜੱਫਾ ਲਾਉਂਦਾ ਰਵਿੰਦਰ ਬਾਈ ਵੱਲੋਂ ਇੱਕ ਸੌ ਰੁਪਈਆ ਹੋਵੇਗਾ, ਪਰ ਉਹ ਦੇਖਾਂਗੇ ਸਾਹਮਣੇ। ਲੈ ਵੀ ਮੰਗਲੀ ਪਿੰਡ ਵਾਲਿਆ ਪੰਡਤ ਜੱਫਾ ਨੇੜੇ ਤੇੜੇ ਮੁੜ ਜਾਂਦਾ। ਪਿਛਲੀ ਵਾਰ ਅਠਾਈ ਉਨੱਤੀ ਸਕਿੰਟ ਤੇ ਕੰਮ ਨੂੰ ਮੁੱਕਿਆ, ਪਰ ਉਹ ਦੇਖਾਂਗੇ ਹੁਣ ਜੱਫਾ ਲੱਗੂ ਜ਼ਰੂਰ। ਹੁਣ ਜੱਫਾ ਬਣ ਗਈ ਲੱਗਦੀ ਆ ਗੱਲ। ਕੌਣ ਬਈ ਨਵੀਂ ਜੱਫਾ ਲਾ ਗਿਆ ਬਈ? ਕਮਲ, ਵਾਹ ਕਮਲ। ਕਦੇ ਟਿੱਬੇ ਪਿੰਡ ਵਾਲੇ ਦੇ ਚਰਚੇ ਆ, ਕਦੇ ਨਵੇਂ ਪਿੰਡੀਏ ਕਮਲ ਦੇ, ਕਦੇ ਆਹ ਦੇਖਾਂਗੇ ਕਮਲ, ਕਦੇ ਕ੍ਰਿਕਟ ਦੇ ਵਿੱਚ ਕਮਲ ਸਰਹਾਲ ਮੁੰਡੀ ਦੇ ਚਰਚੇ ਆ, ਪਰ ਆਹ ਮੰਗਲੀ ਪਿੰਡ ਵਾਲਾ ਕਮਲ ਬੱਲੇ ਬੱਲੇ ਕਰਾ ਗਿਆ ਬਾਈ। ਇਹ ਰੇਡਰ ਦਾ ਨਾਮ ਸਿਓ ਗੌਤਮ। ਸਾਹਮਣੇ ਦੇਖਾਂਗੇ ਗੌਤਮ ਦੀ ਰੇਡ ਤੇ ਸ਼ੀਲੂ, ਸ਼ੀਲੂ ਇੱਕ ਸੌ ਬਣ ਗਿਆ, ਬਣ ਗਿਆ ਸ਼ੀਲੂ ਦਾ ਇੱਕ ਸੌ। ਕਰਾਤੀ ਇਲੂ ਇਲੂ, ਵਾਹ ਓਏ ਛੋਟੇ ਸ਼ੀਲੂ, ਵਾਹ ਓਏ ਛੋਟੇ ਸ਼ੀਲੂ, ਇਹ ਮੁਰਗੇ ਵਾਂਗੂ ਸੀ ਸਿੱਧੀ ਕਰੀ ਫਿਰਦੇ, ਥੱਲੋਂ ਕਿੱਲੀ ਕੱਢ ਦਿੱਤੀ ਚੱਕੀ ਧੋਣ ਦੇ, ਮੁਫਤ ਦਾ ਖਾ ਕੇ ਨਹੀਂ ਸਰੀਰ ਬਣਦੇ। ਪਾਰਸਾ ਮਿਲਣ ਜਿੱਤਾ ਹਾਰ ਹਾਰ ਕੇ, ਹੱਥ ਪੈਰ ਮਿੱਤਰੋ ਹਿਲਾਉਣੇ। ਜਿਹਨੇ ਪਿਛਲਾ ਵੀ ਜੱਫਾ ਲਾਇਆ ਬਾਈ, ਹੁਣ ਗਰਮ ਹੋਏ ਆ, ਹੁਣ ਗਰਮ ਹੋਇਆ। ਮੰਗਲੀ ਵਾਲੇ ਉਨਾਹਠ ਗਿਆਰਾਂ ਇੰਜਣ ਦਾ ਦਮ ਰੱਖਦੇ ਆ, ਥੋੜੇ ਜਿਹੇ ਲੇਟ ਗਰਮ ਹੁੰਦੇ ਆ। ਪੰਡਤ ਛੱਡਦਾ ਦੇਖ ਭੈੜੇ ਬੰਨਦੇ ਇੰਜਣ ਖੋਲ ਸੋਹਣੀਏ ਨੀ, ਜੱਫੇ ਲੱਗਦੇ ਬਾਹਾਂ ਡੋਲਿਆਂ ਤੇ ਲੱਤਾਂ ਦੇ ਜ਼ੋਰ ਸੋਹਣੀਏ ਨੀ, ਪਰ ਜਿਹੜਾ ਦਿਮਾਗ ਲਾ ਦੇ ਆ ਮਿੱਠੂ ਦੇਖ ਕੇ ਦੇਖ ਕੇ ਪਿਆਰ ਦੇ ਨਾਲ। ਔਰ ਦੇਖਾਂਗੇ ਸਾਹਮਣੇ ਮਿੱਠੂ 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 ਇੱਕ ਸੌ, ਮਿੱਠੂ ਨੂੰ ਇੱਕ ਸੌ ਰੁਪਿਆ ਰਵਿੰਦਰ ਬਾਈ ਵੱਲੋਂ ਵੱਡਾ ਧੰਨਵਾਦ ਕਰਦੇ ਆ। ਪਹਿਲਾਂ ਸ਼ੀਲੂ ਨੇ ਜੱਫਾ ਲਾਇਆ, ਉਹਦਾ ਵੀ ਇੱਕ ਸੌ ਆਪ ਹੀ ਦੇ ਦਿਓ ਜੀ, ਆਪ ਹੀ ਦੇ ਦਿਓ, ਕੋਈ ਰੌਲਾ ਰੱਪਾ ਨਹੀਂ, ਮੈਨੂੰ ਨਾ ਫੜਾਓ ਬਾਈ ਬਣ ਕੇ ਪੈਸੇ, ਮੈਂ ਤਾਂ ਅਨਾਉਂਸ ਹੀ ਕਰ ਸਕਦਾ। ਉਹ ਦੇਖਾਂਗੇ ਸਾਹਮਣੇ ਅਗਲੀ ਰੇਡ ਲੈ ਵੀ ਦੱਸੀ ਕਿਹਨੇ ਪਾਉਣੀ ਆ। ਆ ਗਈਆਂ ਜੀ ਟੀਮਾਂ ਤਾਂ ਇੱਥੇ ਹੀ ਬੈਠੀਆਂ ਮੇਰੇ ਖਿਆਲ। ਹੱਥ ਖੜਾ ਕਰੇ ਜੀ ਟੀਮਾਂ। ਲੀਲਾ ਮੇਘ ਸਿੰਘ ਉਹ ਖੜੇ ਆ ਜੀ ਸਾਹਮਣੇ ਤੇ ਨਾਲ ਦੂਜੇ ਹੀ ਆਈਆਂ ਹੋਈਆਂ। ਲੈ ਵੀ ਦੋਨੇ ਇੱਕ ਤੇਰੀ ਟੀਮ ਲੱਗਦੀ ਆ। ਸਾਹਮਣੇ ਦੇਖਾਂਗੇ ਗਗਨ ਕਲੱਬ ਲੀਲਾ ਮੇਘ ਸਿੰਘ ਦੇ ਚਰਚੇ ਹੁੰਦੇ ਆ, ਐਕਸ਼ਨ ਬੜੇ ਕਰਦੇ ਆ ਮੁੰਡੇ ਤੇ ਚਰਚੇ ਕਰਾਇਆ ਮੁੰਡਿਆਂ ਨੇ ਰਾਊ ਵਾਲੇ ਦੇ ਕਬੱਡੀ ਕੱਪ ਤੇ ਬੱਲੇ ਬੱਲੇ ਕਰਾਈ ਆ।
ਇੱਕ ਇਹਨਾਂ ਦਾ ਦੂਜਾ ਕਿੱਥੇ ਲੱਗ ਗਿਆ? ਮੈਂ ਕਿਹਾ ਦੂਜਾ ਹੋਣਾ।
ਅਗਲੇ ਮੈਚ ਦੀਆਂ ਅਠਾਈ ਕਿਲੋ ਵਰਗ ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਫਾਈਨਲ ਲਈ ਤਿਆਰ ਰਹਿਣ, ਫਿਰ ਪੈਂਤੀ ਕਿਲੋ ਤੇ ਫਿਰ ਕਹਿੰਦੇ ਸ਼ੋ ਮੈਚ ਜਿਵੇਂ ਵੀ ਹੋਵੇਗਾ ਚਰਚੇ ਹੋਣਗੇ। ਬਵੰਜਾ ਤੇ ਸੱਠ ਦਾ ਸ਼ੋ ਮੈਚ ਕਰਵਾਇਆ ਜਾਣਾ। ਪਰ ਉਹ ਦੇਖਾਂਗੇ ਸਾਹਮਣੇ ਫੇਰ ਕਬੱਡੀ ਪਾ ਦਿੱਤੀ ਆ ਗੌਤਮ ਨੇ। ਸਾਹਮਣੇ ਸ਼ੀਲੂ, ਅਮਰੀਕ ਜਾਂ ਫਿਰ ਮਿੱਠੂ, ਕਿਹੜਾ ਦੋ ਹੱਥ ਕਰੇਗਾ, ਇਹ ਸਮੇਂ ਦੀਆਂ ਬਾਤਾਂ ਹੋਣਗੀਆਂ।
ਸੋਹਣਾ ਆ।
ਔਰ ਦੇਖਾਂਗੇ ਇੱਕ ਕਬੱਡੀ ਖੇਡਣ ਵਾਲੇ ਨੇ ਕਿ ਗੁੱਟਾਂ ਤੇ ਗਾਨੇ ਬੰਨੀ ਫਿਰਦੇ, ਕਬੱਡੀ ਨੂੰ ਰੱਬ ਮੰਨੀ ਫਿਰਦੇ, ਨਹੀਂ ਉਹ ਈਨ ਕਿਸੇ ਦੀ ਮੰਨਦੇ, ਜਿਹਦੀ ਬਾਂਹ ਫੜਦੇ ਫੇਰ ਕਦੇ ਨਹੀਂ ਛੱਡਦੇ। ਅੰਕ ਜਿਹੜਾ ਜਾਫੀ ਦੇ ਹਿੱਸੇ ਦੇ ਵਿੱਚ ਰੈਫਰੀ ਦੀ ਵਿਸਲ ਨੇ ਫੈਸਲਾ ਕੀਤਾ ਵੀ ਅੰਕ ਜਾਫੀ ਦੇ ਹਿੱਸੇ ਦੇ ਵਿੱਚ ਆ। ਸਾਹਮਣੇ ਰੇਡ ਤੇ ਉਹੀ ਨਵੀਂ, ਉਹੀ ਨਵੀਂ ਕਰਾਉਂਦਾ ਬੱਲੇ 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 ਬੱਲੇ। ਸਾਹਮਣੇ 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 ਦੇਖਾਂਗੇ ਕਿਹੜਾ ਡੱਕ ਲਿਆ ਬਈ।
ਜੋਨ ਦੇਖਦਾ ਪਿਆ।
ਮੈਂ ਆ।
ਜੋਨ ਵਰਡ ਫਿਫਟੀ ਏਟ।
ਜੋਬਨ ਵਾਲੀ ਆ ਦੇ।
ਗੌਤਮ ਦੀ ਰੇਡ। ਆਖਰੀ ਪਲਾਂ ਤੇ ਮੈਚ ਚੱਲ ਰਿਹਾ। ਅਗਲੀਆਂ ਟੀਮਾਂ ਵੀ ਹਲਕੇ ਹਲਕੇ ਵਾਰਮ ਅਪ ਹੋ ਜਾਓ ਔਰ ਦੇਖਾਂਗੇ ਆਖਰੀ ਪਲਾਂ ਤੇ ਮੈਚ ਚੱਲ ਰਿਹਾ। ਇੱਕ ਦੋ ਅੰਕ ਦਾ ਫਾਸਲਾ ਰਹਿ ਗਿਆ। ਰੇਡ ਮੋੜ ਦੇਗਾ ਤਾਂ ਗੱਲ ਬਣ ਜਾਣੀ ਆ। ਜੇ ਜਵਾਬ ਦੀਆਂ ਚੱਲਦੇ ਮੈਚ ਚੋਂ ਹੰਬੜਾਂ ਦੀ ਟੀਮ ਬਾਜੀ ਮਾਰ ਗਈ। ਆਈਏ ਦੀ ਲੀਲਾ ਮੇਘ ਸਿੰਘ ਤੇ ਤੇ ਗੋਰਸੀਆਂ ਪੀਰਾਂ, ਕਦੇ ਗੋਰਸੀਆਂ ਮੱਖਣ ਦੇ, ਕਦੇ ਗੋਰਸੀਆਂ ਕਾਦਰ ਬਖਸ਼ ਦੇ ਚਰਚੇ ਆ। ਆ ਆਵੇਗੀ ਟੀਮ। ਮੁੰਡੇ ਕਹਿੰਦੇ ਪੂਰੇ ਫਿੱਟ ਜਾਪਦੇ ਆ, ਇੱਕੋ ਜਿਹੇ ਕੱਦ ਦਾ, ਇੱਕੋ ਜਿਹੇ ਸਰੀਰ ਆ ਮੁੰਡਿਆਂ ਦੇ। ਇੱਕ ਪਾਸੇ ਲੀਲਾ ਮੇਘ ਸਿੰਘ ਬਾਈ ਦੀਪੇ ਹੁਣਾਂ ਦੇ ਪਿੰਡੋਂ ਚੱਲ ਕੇ ਆਈ ਹੋਈ ਟੀਮ ਆ। ਹੰਬੜਾਂ ਜਗਰਾਉਂ ਰੋਡ ਤੇ ਪਿੰਡ ਆ, ਇੱਕ ਲਾਗੇ ਦੀ ਟੀਮ ਆ ਗੋਰਸੀਆਂ ਪੀਰਾਂ, ਚਰਚੇ ਵੱਡੇ ਆ। ਲਾਈਏ ਜੀ ਸੈੱਟ, ਕਿਹੜੀ ਟੀਮ ਨੇ ਕਿੱਧਰ ਖੜਨਾ ਜਲਦੀ ਨਾਲ। ਅੱਛਾ, ਬਾਬੇ ਦੀ ਗੋਰਸੀਆਂ ਪੀਰਾਂ ਕਿੱਥੇ ਕ ਮਹਿਤਪੁਰ ਦੇ ਹਾਂਜੀ ਨਕੋਦਰ ਜੱਗ ਗੋਰਸੀਆਂ।
ਦਸ ਕੁ ਮਿੰਟ ਤਾਂ ਬਹੁਤ ਆ।
ਵਾਹ ਜੀ ਵਾਹ, ਚਰਚੇ ਵੱਡੇ ਆ ਜੱਗ ਗੋਰਸੀਆਂ, ਚਰਚੇ ਹੁਣ ਵੀ ਕਬੱਡੀ ਦੇ ਵਿੱਚ। ਦੁਆਬੇ ਤੋਂ ਚੱਲ ਕੇ ਆਈ ਹੋਈ ਟੀਮ ਆ। ਦੋ ਆਪਾਂ ਦੋ ਆਪ ਦੋ ਦਰਿਆਵਾਂ ਦੇ ਵਿਚਕਾਰ ਦੀ ਧਰਤੀ ਦੁਆਬਾ, ਉੱਥੋਂ ਚੱਲ ਕੇ ਆਈ ਹੋਈ ਆ ਗੋਰਸੀਆਂ ਪੀਰਾਂ ਦੀ ਟੀਮ। ਕਬੱਡੀ ਕੱਪ ਵੀ ਹੋਇਆ ਸੀ ਨਾ ਬਾਈ ਉਸੇ ਪਿੰਡ ਤੋਂ ਹੀ? ਬਿਲਕੁਲ ਬਿਲਕੁਲ, ਉਸੇ ਪਿੰਡ ਤੋਂ ਚੱਲ ਕੇ ਆਈ ਹੋਈ ਟੀਮ ਆ। ਪੰਜਾਬ ਦੀਆਂ ਅਨੇਕਾਂ ਟੀਮਾਂ ਨੇ ਅੰਦਾਜ਼ਾ ਲਾਇਆ ਸੀ ਵੀ ਗੋਰਸੀਆਂ ਮੱਖਣ ਜਾਂ ਗੋਰਸੀਆਂ ਆ ਏਰੀਏ ਦੇ ਵਿੱਚ ਟੂਰਨਾਮੈਂਟ ਆ, ਜਿੱਥੋਂ ਦੇ ਜੱਗੀ ਨੇ ਤਕੜੀ ਕਬੱਡੀ ਖੇਡੀ ਹੈ। ਪਰ ਗੋਰਸੀਆਂ ਪੀਰਾਂ ਦੀ ਟੀਮ ਪਹਿਲੀ ਰੇਡ ਪਾਵੇਗੀ, ਖਿਡਾਰੀ ਬਾਕਸ ਦੇ ਵਿੱਚ ਜਾਣਗੇ, ਗਰਾਊਂਡ ਕਲੀਅਰ ਰਹੇਗਾ। ਚੱਲ ਵੀ ਮੁੰਡਿਆ ਪਾ ਦੇ ਕਬੱਡੀ।
ਸੋਹਣੀ ਆਉਂਦੀ ਨਾ, ਸੋਹਣੀ ਆਉਂਦੀ ਆ।
ਸਾਹਮਣੇ ਦੇਖਾਂਗੇ ਲੀਲਾ ਮੇਘ ਸਿੰਘ ਦੀ ਟੀਮ ਫੁੱਟਬਾਲ ਵਾਲੇ ਪਾਸੇ ਆ।
ਕਿਹੜੀ ਲਿਆਵਾਂ ਤੈਨੂੰ?
ਇੱਕ ਕਹਿੰਦੇ ਦੇਖਾਂਗੇ ਸਪੈਸ਼ਲ ਚਾਈਲਡ ਖੇਡ ਰਿਹਾ ਮੈਚ ਦੇ ਵਿੱਚ। ਆਪਾਂ ਵੱਡੀ ਹੌਸਲਾ ਅਫਜ਼ਾਈ ਕਰਨੀ ਆ। ਟੌਪ ਦੇ ਜੱਫੇ ਲਾਉਂਦਾ ਵੀ। ਉਹ ਦੇਖਾਂਗੇ ਸਾਹਮਣੇ ਲੀਲਾ ਵਾਲਿਆ, ਦੁਆਬੇ ਵਾਲਾ ਨੂੰ ਦੱਸ ਦੇ ਵੀ ਬਜਨੀ 'ਚ ਮਾਲਵੇ ਦਾ ਸਿੱਕਾ ਸ਼ੁਰੂ ਤੋਂ ਚੱਲਦਾ ਤੇ ਚੱਲਦਾ ਰਹਿਣਾ। ਪਰ ਉਹ ਦੇਖਾਂਗੇ ਟੈਕਨੀਕਲ ਅੰਕ ਆ, ਹਲਕਾ ਜਿਹਾ ਟੱਚ ਹੋਇਆ ਪੈਰ, ਅੰਕ ਜਿਹੜਾ ਰੇਡਰ ਦੀ ਹਿੱਸੇ ਦੇ ਵਿੱਚ ਆ। ਬਾਈ ਕੀ ਨਾ ਭਾਜੀ ਨਾਮ ਦਾ? ਲਾਡੇ ਨੇ ਰੇਡ ਪਾ ਦਿੱਤੀ ਹੈ ਤਕੜੀ। ਲੈ ਵੀ ਨਾਂ ਜ਼ਰੂਰ ਦੱਸ ਦਿਆ ਕਰੀ ਪੁੱਤਰ।
ਕੀ ਨਾ ਚੱਲ ਵੀ ਜੱਸੇ, ਜੱਸੇ ਦੀ ਕਬੱਡੀ ਹੋਵੇਗੀ। ਸਾਹਮਣੇ ਦੇਖਾਂਗੇ ਜੱਸਾ ਕਬੱਡੀ ਪਾ ਰਿਹਾ। ਚਾਰ ਖਿਡਾਰੀ ਨੇ ਹਲਕੇ ਹਲਕੇ ਪਿੱਛੇ ਨੂੰ ਹਟੇ ਆ, ਇਹਦੀ ਧੂੜ ਉੱਡ ਰਹੀ ਆ। ਜਿੰਨੇ ਵੀ ਸੀਨੀਅਰ ਪਲੇਅਰ ਆ, ਪੈਂਹਠ ਤੇ ਸੱਤਰ ਵਾਲੇ ਲਾਈਨ ਅਪ ਹੋ ਜਾਣ ਜਲਦੀ ਨਾਲ। ਉਹ ਦੇਖਾਂਗੇ ਸਾਹਮਣੇ ਮੁੰਡਾ ਕਹਿੰਦੇ ਸਿੱਖ ਸਰਦਾਰ, ਇਹਨਾਂ ਨੇ ਤਾਂ ਰੇਲਾਂ ਰੋਕਦੀਆਂ, ਗੋਰਸੀਆਂ ਮੱਖਣਾ ਗੋਰਸੀਆਂ ਵਾਲਿਆ। ਉਹ ਦੇਖਾਂਗੇ ਸਾਹਮਣੇ ਢਾਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਦਿੱਤੀ। ਮੈਂ ਦੱਸਿਆ ਵੀ ਇਹਨਾਂ ਨੇ ਤਾਂ ਰੇਲਾਂ ਰੋਕਦੀਆਂ। ਉਹ ਸਾਹਮਣੇ ਅੰਕ ਰੇਡਰ ਦੇ ਜਾਫੀ ਦੇ ਹਿੱਸੇ ਦੇ ਵਿੱਚ ਆ, ਗੋਰਸੀਆਂ ਦੀ ਟੀਮ ਦੇ ਹਿੱਸੇ ਦੇ ਵਿੱਚ ਆ, ਦੁਆਬੇ ਦੇ ਹਿੱਸੇ ਦੇ ਵਿੱਚ ਆ, ਜਿੱਥੋਂ ਦੇ ਅੱਜ ਕੱਲ ਜਿੰਨੇ ਵੀ ਸੀਨੀਅਰ ਖਿਡਾਰੀ ਆ, ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਬਾਹਰ ਲਾਈਨ ਅਪ ਲਾਈਨ ਤੇ ਲੱਗ ਜਾਣਾ।
ਪਤਲਾ ਆ। ਹਾਂ, ਉਹਨਾਂ ਦੇ ਦੋ ਫਾਟ ਦੇਖ ਕਿਵੇਂ ਨਿਕਲੇ।
ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ, ਜਿੰਨੀ ਜਿੰਨੀ ਲੋੜ ਆ ਪ੍ਰਸ਼ਾਦੇ ਦੀ ਉਹ ਛਕ ਲੈਣਾ। ਵੀਰੂ ਬੁੜਿਆ ਹੋਇਆ ਤੇ ਚਰਚੇ ਵੱਡੇ ਸਾਹਮਣੇ ਲੀਲਾ ਵਾਲੇ ਨੇ।
ਤੇਰੀ ਡਿਸਪਲੇ ਸਾਲਾ ਕਿੰਨਾ ਘੈਂਟ ਦਿਖਾਉਂਦਾ ਪਿਆ।
ਉਹ ਦੇਖਾਂਗੇ ਧੱਕੇ ਮਾਰ ਮਾਰ ਬਾਹਰ ਕੱਢ ਦਿੱਤਾ।
ਕਿਹਦੀ ਵੇ?
ਜਿਵੇਂ ਆ ਮੁੰਡਿਆਂ ਨੇ ਘਰ ਦੀ ਗਰੀਬੀ ਧੱਕੇ ਮਾਰ ਮਾਰ ਕਬੱਡੀ ਜਰੀਏ ਕੱਢਣੀ ਆ।
ਤੇਰੀ ਤੇ
ਇਹ ਗਰੀਬ ਇਹਨਾਂ ਲਈ ਸੌ ਅੱਜ ਲੱਖ ਦਾ ਕੰਮ ਕਰੇਗਾ, ਪੰਜਾਹ ਰੁਪਏ ਤੁਹਾਡੇ ਇਹਨਾਂ ਲਈ ਪੰਜਾਹ ਹਜ਼ਾਰ ਦਾ ਕੰਮ ਕਰਨਗੇ। ਇਹਨਾਂ ਨੂੰ ਸਪੋਰਟ ਦੀ ਲੋੜ ਆ। ਦੇਖ ਕੇ ਦੇਖ ਕੇ ਕੋਚ ਸਾਹਿਬ ਇਹਨੂੰ ਦੱਸਿਓ ਬਈ ਫਾਉਲ ਘੱਟ ਖੇਡਣਾ, ਪਰ ਕੋਚ ਵੀ ਆਇਆ ਹੋਇਆ ਨਾਲ।
ਵੀਰੇ ਸਾਈਡ ਆ ਜਾਂਦਾ।
ਅੰਕ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਆ, ਮੁੰਡਾ ਖਿੱਚ ਕੇ ਲੈ ਗਿਆ। ਗੋਰਸੀਆਂ ਵਾਲਾ ਕੋਈ ਵੀ ਜੱਫਾ ਲਾਵੇਗਾ, ਲਵੀ ਲਾਈਟ ਲੁਧਿਆਣਾ ਵੱਲੋਂ ਇੱਕ ਸੌ ਰੁਪਿਆ ਹੋਵੇਗਾ। ਡੈਕੋਰੇਸ਼ਨ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਆ ਲਵੀ ਲਾਈਟ ਲੁਧਿਆਣਾ। ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰ ਲਿਓ, L A V I underscore L D H Ludhiana. ਬਾਈ ਦਾ ਵੱਡਾ ਧੰਨਵਾਦ ਆ ਵੀ ਗੋਰਸੀਆਂ ਲੀਲਾ ਵਾਲਾ ਕੋਈ ਵੀ ਜਾਫੀ ਜੱਫਾ ਲਾਊ, ਇੱਕ ਸੌ ਰੁਪਿਆ ਹੋਵੇਗਾ।
ਉਹ ਦੇਖੂਗਾ ਟੀਮ ਦਾ ਕੋਚ ਆ ਇੱਧਰ ਦੇਖਣਾ, ਉਹਨੂੰ ਕਹਿੰਦੇ ਬਾਈ ਸਾਡਾ ਲਾਈਵ ਚੱਲਦਾ, ਦੇਖ ਲਈ
ਚੱਲ ਵੀ ਮਿੱਤਰਾ ਪਾ ਦੇ ਕਬੱਡੀ। ਸਾਹਮਣੇ ਦੇਖਾਂਗੇ ਆਪਣੇ ਇਧਰ ਬਾਈ ਕਹਿੰਦੇ ਆ, ਭਰਾ ਕਹਿੰਦੇ ਆ, ਜਦੋਂ ਦੁਆਬੇ 'ਚ ਚਲੇ ਜਾਈਏ ਭਾਜੀ ਕਹਿੰਦੇ ਆ, ਤੇ ਜਦੋਂ ਕਹਿੰਦੇ ਚਲੇ ਜਾਈਏ ਤਾਂ ਉਹ ਦੇਖਾਂਗੇ ਉਹ ਕਹਿੰਦੇ ਭਾਊ ਭਾਊ ਕਹਿੰਦੇ ਆ ਦੁਨੀਆ, ਪਰ ਸਾਹਮਣੇ ਦੇਖਾਂਗੇ ਇੱਕ ਪਾਸੇ ਭਾਜੀ ਤੇ ਇੱਕ ਪਾਸੇ ਭਰਾ ਦੀ ਟੱਕਰ, ਪਰ ਅੰਕ ਜਿਹੜਾ ਲੀਲਾ ਮੇਘ ਸਿੰਘ ਦੀ ਟੀਮ ਦੇ ਹਿੱਸੇ ਆ।
ਹਨਾ। ਆਹ ਟੀਮ ਦਾ ਬੰਦਾ ਉਹ ਉਹਨੂੰ ਕਹਿ ਦਾਂਗੇ ਵੀ ਸਾਡਾ ਲਾਈਵ ਚੱਲਿਆ ਸੀ, ਦੇਖ ਲਈ।
ਇਹ ਦੀਪੇ ਦੇ ਪਿੰਡੋਂ ਚੱਲ ਕੇ ਆਈ ਹੋਈ ਟੀਮ ਆ। ਉਹ ਦੇਖਾਂਗੇ ਜਿਹੜੇ ਖਿਡਾਰੀ ਪਲੇਇੰਗ 'ਚ ਨਹੀਂ ਗਏ, ਨਾਲ ਕੋਚ ਸਾਹਿਬ ਉਹ ਬਾਹਰ ਖੜ ਕੇ ਆਪਣੀ ਜਿਹੜੀ ਕੋਚਿੰਗ ਦੇ ਸਕਦੇ ਆ। ਗਰਾਊਂਡ ਆਪੀ ਖਾਲੀ ਰੱਖਣਾ ਦੋਨਾਂ ਟੀਮਾਂ ਦੇ ਕੋਚਾਂ ਨੂੰ ਬੇਨਤੀ ਹੈ। ਜਿਹੜੇ ਖਿਡਾਰੀ ਐਕਸ਼ਨ 'ਚ ਨਹੀਂ, ਜਿਹੜੇ ਵੀਰ ਐਕਸ਼ਨ 'ਚ ਨਹੀਂ, ਗਰਾਊਂਡ ਤੋਂ ਬਾਹਰ ਰਹਿਣਗੇ। ਆ ਜਾਫੀ ਵੀ ਟੌਪ ਦਾ ਜਾਫੀ ਆ, ਲੀਲਾ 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 ਪਿੰਡ ਵਾਲਾ, ਪਰ ਰੇਡਰ ਕਹਿੰਦੇ ਹੱਥ ਨਹੀਂ ਮੁੰਡਾ ਤੇ ਦੀਆਂ ਰੇਡਾਂ ਪਾ ਰਿਹਾ ਲਗਾਤਾਰ ਕਹਿੰਦੇ। ਉਹ ਦੇਖਾਂਗੇ ਦੁਆਬੇ ਤੋਂ ਚੱਲ ਕੇ ਆਈ ਹੋਈ ਟੀਮਾਂ, ਵੱਡੇ ਧੰਨਵਾਦ ਕਰਦੇ ਆ, ਜੀ ਆਇਆਂ ਆਖਦੇ ਆ, welcome ਆਖਦੇ ਆ। ਕਬੱਡੀ ਅਠਾਈ ਕਿਲੋ ਵਰਗ ਦਾ ਜਿਹੜਾ ਫਾਈਨਲ ਆ ਉਹਦੀਆਂ ਟੀਮਾਂ ਵੀ ਲਾਗੇ ਰਹਿਣਗੀਆਂ, ਆਪਾਂ ਨਾਲ ਹੀ ਕਰਾ ਦੇਣੇ ਆ ਮੈਚ, ਕਿਉਂਕਿ ਬੱਚਿਆਂ ਨੇ ਦੂਰ ਜਾਣਾ ਹੁੰਦਾ। ਅੰਕ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਆ। ਮੈਂ ਪਹਿਲਾਂ ਦੱਸਿਆ ਵੀ ਲੀਲਾ ਦੀ ਟੀਮ ਬਹੁਤ ਟੌਪ ਦੀ ਟੀਮ ਆ। ਆ ਟੀਮ ਨੇ ਕਹਿੰਦੇ ਰਾਊਵਾਲ ਦੇ ਵਿੱਚ ਬੱਲੇ ਬੱਲੇ ਕਰਵਾਈ ਆ, ਪਰ ਇੱਕ ਪਾਸੇ ਗੁਰਸੀਆਂ ਫਾਈਨਲ ਦੇ ਵਿੱਚ ਕਹਿੰਦੇ ਪਹੁੰਚੀ ਹੋਈ ਜਿਹੜੀ ਟੀਮ ਆ, ਉਹ ਕਹਿੰਦੇ ਹੰਬੜਾਂ ਦੀ ਬਣ ਚੁੱਕੀ ਆ ਕਬੱਡੀ ਬਿਆਲੀ ਕਿਲੋ ਵਰਗ ਦੇ ਵਿੱਚ।
ਸਾਲਾ ਜਵਾਕ ਦਾ ਵੀ ਦੇਖ ਸਾਲਿਆ ਆਈਫੋਨ ਚੱਕੀ ਫਿਰਦਾ। ਤੇ ਫੇਰ ਉਹਦਾ ਕੀ ਆ?
ਉਹ ਦੇਖਾਂਗੇ ਵਜਨੀ ਕਬੱਡੀ ਦੇ ਮੁਕਾਬਲੇ ਕਰਾਏ ਜਾ ਰਹੇ ਆ। ਵੀਰੂ ਗੁੜੇ ਦਾ ਵੱਡਾ ਧੰਨਵਾਦ ਆ, ਬਾਈ ਇਕਬਾਲ ਹੋਣਾ ਦਾ। ਸਾਹਮਣੇ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਨੇ। ਲਵੀ ਲਾਈਟ ਲੁਧਿਆਣੇ ਵਾਲਾ, ਨੋਟ ਕਰ ਲਾ, ਜਿੰਨੇ ਜੱਫੇ ਲੱਗੀ ਜਾਂਦੇ ਆ ਆਪਣੇ ਆਪ ਵੱਡਾ ਮਾਣ ਸਨਮਾਨ ਕਰਦੀ ਮੁੰਡਿਆਂ ਦਾ। ਇੱਕ ਇੱਕ ਸੌ ਹਰ ਜੱਫੇ ਤੇ ਚਰਚੇ ਵੱਡੇ ਆ। ਜਿਹੜੇ ਖਿਡਾਰੀ ਐਕਸ਼ਨ 'ਚ ਨਹੀਂ ਉਹ ਕਿਰਪਾ ਕਰਕੇ ਪਿੱਛੇ ਨੂੰ ਹੋ ਜਾਣ, ਜਿਹੜੇ ਕੋਚ ਐਕਸ਼ਨ 'ਚ ਨਹੀਂ ਉਹ ਬਾਹਰ ਨੂੰ ਹੋ ਜਾਣ। ਲੈ ਵੀ ਮੁੰਡੇ ਪਾ ਦੇ ਕਬੱਡੀ।
ਸਾਲਾ ਮੈਂ ਤਾਂ ਹੈਰਾਨ
ਖੁੱਲੀਆਂ ਕਬੱਡੀਆਂ ਹੀ ਆ, ਜਿਹਦੇ ਚ ਜਿੰਨਾ ਦਮ ਆ ਉਹ ਖੁੱਲੀਆਂ ਕਬੱਡੀਆਂ ਪਾ ਸਕਦਾ।
ਕਹਿੰਦੀ ਤੇਰੀ ਡਿਸਪਲੇ ਵੀ ਨਹੀਂ
ਸੋਲਾਂ ਸੋਲਾਂ, ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ, ਵੀਹ ਵੀਹ ਨੰਬਰ ਦੇ ਕੇ ਅੱਜ ਵੱਡੇ ਮੈਚ ਕਰਵਾਏ ਗਏ ਆ।
ਸਾਲਿਆ ਡਿਸਪਲੇ ਡਿਸਪਲੇ ਤਾਂ ਮਾਰੇ ਪੈਸੇ ਆ।
ਸਮੇਂ ਦੇ ਹਿਸਾਬ ਨਾਲ ਆ ਵਜਨੀ ਕਬੱਡੀ ਦੀ ਬੜੀ ਜ਼ਰੂਰਤ ਆ। ਥੋੜੇ ਦਿਨ ਪਹਿਲਾਂ ਈਸੇਵਾਲ ਦੇ ਵਿੱਚ ਬੱਲੇ ਬੱਲੇ ਹੋਈ, ਫਿਰ ਕਹਿੰਦੇ ਗੱਲਾਂ ਕਹਿੰਦੇ ਵੀਰਵੀਂ ਚੌਦਾਂ ਤਰੀਕ ਨੂੰ ਸੱਦੇ ਪੱਤਰ ਦੇ ਰਿਹਾ ਵੀਰਵੀਂ ਪਿੰਡ ਵਾਲੇ ਬਾਈ ਇਕਬਾਲ ਹੋਣਾ ਦਾ।
ਹੋਰ ਹੋ ਗਿਆ।
ਆਹ ਦੇਖਾਂਗੇ ਖਾਲਸੇ ਹੋਣਾ ਦਾ ਵੱਡਾ ਧੰਨਵਾਦ ਆ ਵੀ ਮੁੰਡਿਆਂ ਨੂੰ ਮਿਹਨਤ ਡਾਢੀ ਕਰਾਉਂਦੇ ਆ।
ਲੈਣ ਤੂੰ ਸਾਲਾ ਮੂਰਖ ਆ।
ਕੋਚ ਸਾਹਿਬ ਇਹਨੂੰ ਮਾੜਾ ਜਿਹਾ ਸਮਝਾ ਦਿਓ, ਦੂਜੀ ਵਾਰ ਪਿੱਛੇ ਦੀ ਐਕਸ਼ਨ ਕਰਨ ਨੂੰ ਫਿਰਦਾ, ਇਹਨੂੰ ਦੱਸੋ ਜੀ ਮਾੜਾ ਜਿਹਾ, ਇਹ ਚੰਗੀ ਗੱਲ ਨਹੀਂ ਖੇਡਾਂ ਲਈ। ਲੈ ਵੀ ਪਾ ਦੇ ਮੁੰਡਿਆ ਰੇਡ, ਲਾਈ ਹੱਥਾਂ ਨੂੰ ਕਲੀ, ਕਰੇ ਮੌਲਾ ਭਲੀ ਕਿ ਜਵਾਨੀ ਰੇਡ ਤੇ ਚੱਲੀ ਆ, ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਕਰਦੀ ਆ ਜਵਾਨੀ। ਬਾਈ ਪਿੰਕੇ ਜਰਗ ਦਾ ਵੀ ਵੱਡਾ ਧੰਨਵਾਦ ਆ। ਅੱਜ ਢੀਮਾਂ ਵਾਲੇ ਉਹ ਬਾਬੇ ਫਰੀਦ, ਜਿੱਥੋਂ ਦੀ ਨਵਜੋਤ, ਜਿੱਥੋਂ ਦੇ ਲੈਵਲ ਅਪ ਕਲੱਬ ਦੇ ਚਰਚੇ ਹੁੰਦੇ ਆ, ਉੱਥੇ ਖੇਡਾਂ ਚੱਲ ਰਹੀਆਂ ਤੇ ਪਿੰਕੇ ਬਾਈ ਨੇ ਦੁਨੀਆ ਗਰਾਊਂਡਾਂ ਦੇ ਵਿੱਚ ਦੁਨੀਆ ਕਹਿੰਦੇ ਭੱਜਣ ਲਾਤੀ ਆ ਦੁਬਾਰਾ ਐਥਲੈਟਿਕਸ ਦੇ ਵਿੱਚ।
ਆ ਵੇਖ ਉੱਤੇ ਆ ਗਈ ਕਿੰਨੀ ਸਾਫ ਉਹੋ ਹੀ ਦੂਜਾ ਆਪ ਹੀ ਬਾਹਰ ਆ।
ਪਿੰਕੇ ਜਰਗ ਦਾ ਵੀ ਵੱਡਾ ਧੰਨਵਾਦ ਆ ਵੀ ਛੇਵਾਂ ਦਰਿਆ ਖੇਡਾਂ ਦਾ ਚਲਾ ਦਿੱਤਾ। ਸਾਹਮਣੇ ਦੇਖਾਂਗੇ ਫੇਰ ਮੁੰਡੇ ਨੇ ਕਬੱਡੀ ਪਾ ਦਿੱਤੀ ਆ। ਇਹ ਲੀਲਾ ਮੇਘ ਸਿੰਘ ਤੋਂ ਚੱਲ ਕੇ ਆਇਆ ਹੋਇਆ, ਜਿੱਥੋਂ ਦੇ ਕਬੂਤਰ ਬੜੇ ਪ੍ਰਸਿੱਧ ਆ ਵੀ ਪੋਲੀ ਪੋਲੀ ਕਰਦਾ ਉਡਾਈ ਬੱਲੀਏ, ਮਾਝੇ ਮਾਲਵੇ ਦੁਆਬੇ ਚ ਅੱਤੇ ਨੇ ਕਰਾਈ ਬੱਲੀਏ, ਕਿ ਮਿੱਤਰਾਂ ਦਾ ਚੀਨਾ ਜਦੋਂ ਉੱਡੇ ਅਸਮਾਨੀ, ਕਰਦਾ ਏ ਗੱਲਾਂ ਬਿੱਲੋ ਬੱਦਲਾਂ ਦੇ ਨਾਲ। ਮਿੱਤਰਾਂ ਦਾ ਚੀਨਾ ਜਦੋਂ ਉੱਡੇ ਅਸਮਾਨੀ, ਕਰਦਾ ਏ ਗੱਲਾਂ ਬਿੱਲੋ ਬੱਦਲਾਂ ਦੇ ਨਾਲ। ਔਰ ਦੇਖਾਂਗੇ ਸਾਹਮਣੇ ਗੋਰਸੀਆਂ ਵਾਲੇ ਦਾ ਵੀ ਵੱਡਾ ਮਾਣ ਕੀਤਾ ਵੀ ਜਿੰਨੇ ਜੱਫੇ ਲਾਏ ਆ ਨਾਲ ਦੀ ਨਾਲ ਪੈਸੇ ਦੇਈ ਜਾ ਰਹੇ ਆ। ਲਵੀ ਲਾਈਟ ਲੁਧਿਆਣਾ ਵਾਲੇ ਦਾ ਵੱਡਾ ਧੰਨਵਾਦ ਆ। ਪਰ ਉਹ ਦੇਖਾਂਗੇ ਸਾਹਮਣੇ ਫਸ ਗਿਆ ਕੰਮ ਕਿ ਫਸ ਗਈ ਜਾਨ ਸਕੰਜੇ ਅੰਦਰ, ਛੋਂ ਵੇਲਣ ਵਿੱਚ ਗੰਨਾ।
ਉਹ ਲਾਈਵ ਉਹ ਲਾਈਵ ਕਰੀ ਬੈਠਾ
ਸ਼ਾਹ ਮੁਹੰਮਦ ਜੇ ਇੱਥੋਂ ਛਡਾਵੇਂ ਫੇਰ ਮੈਂ ਤੈਨੂੰ ਮੰਨਾਂ, ਫੇਰ ਮੈਂ ਤੈਨੂੰ ਮੰਨਾਂ, ਪਰ ਇਹਦੇ ਤੋਂ ਨਿਕਲਣਾ ਬੜਾ ਮੁਸ਼ਕਿਲ ਹੈ।
ਹਾਂ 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 ਹਨਾ।
ਨਾ ਦੱਸੀ ਬਈ ਜਰਾੜੀ ਜੱਗੀ ਹੈ ਜੱਸਾ, ਤੇਰਾ ਕੀ ਹੈ?
ਦੇਖਾਂ ਇੰਸਟਾ ਤੇ ਕੀ ਹੈਗਾ ਤੇਰੇ ਨਾਲ ਉਹ? ਇਹਨਾਂ ਵਾਲਾ ਨਹੀਂ ਗਰੁੱਪ ਚ।
ਸੰਦੀਪ। ਵਾਓ ਸੰਦੀਪ ਕਬੱਡੀ ਦੇ ਵਿੱਚ ਕਹਿੰਦੇ ਸੰਦੀਪ ਬੜੇ ਪ੍ਰਸਿੱਧ ਹੋਇਆ।
ਸਾਲਾ ਚੱਲ ਕਿੰਨਾ ਘੈਂਟ ਅੱਗੇ ਬਹੁਤ ਹੈਗਾ ਹੈਗਾ ਰਿਕਾਰਡਿੰਗ
ਰੇਡ ਕਿਹਨੇ ਪਾ ਦਿੱਤੀ ਆ?
ਕਰਨ ਨੇ ਰੇਡ ਪਾ ਦਿੱਤੀ ਹੈ। ਸਾਹਮਣੇ ਦੇਖਾਂਗੇ ਸੰਦੀਪ, ਜੱਸਾ ਤੇ ਕਰਨ, ਕਰਨ ਦੀ ਰੇਡ ਆ।
ਤੈਨੂੰ ਪਤਾ ਕਿੱਥੇ
ਲੈ ਵੀ ਸਾਹਮਣੇ ਦੇਖਾਂਗੇ ਕਿਹੜਾ ਹੱਥ ਜੋੜੀਆਂ ਕਰਦਾ ਸਿੰਘ ਸਰਦਾਰ, ਲਗਾਤਾਰ ਜੱਫੇ ਲਾਉਣ ਦੀ ਕੋਸ਼ਿਸ਼ ਕਰਦਾ।
ਬਸ ਯਾਰ ਆ ਉੱਥੇ ਸੋਹਣਾ ਦੀਂਦਾ ਸਾਲਿਆ।
ਅੰਕ ਜਿਹੜਾ ਉਹ ਜਾਫੀ ਦੇ ਹਿੱਸੇ ਦੇ ਵਿੱਚ ਆ।
ਕਿਹੜੀ?
ਕੋਚ ਸਾਹਿਬ, ਇਹਦਾ ਨਾਂ ਦੱਸਿਓ ਕੀ ਆ?
ਤੈਨੂੰ ਦੱਸਦੀ ਤੂੰ ਦੱਸਿਆ ਤਾਂ ਹੈ ਨਹੀਂ।
ਉਹਦਾ ਨਾਂ ਦੱਸਿਓ ਕੀ ਹੈ ਜੀ?
ਸਕੀਮ ਸਕੂਮ ਨਹੀਂ ਦੱਸੀ।
ਕਮਾਂਡੋ। ਬਾਕੀ ਫੌਜ ਬਾਹਰ ਨੂੰ ਹੋ ਜੇ ਚੰਗੀ ਗੱਲ ਆ। ਕਮਾਂਡੋ ਕੱਲਾ ਜੱਫੇ ਲਾਈ ਜਾਂਦਾ, ਬਾਕੀ ਕਰਦੇ ਕੀ ਆ?
ਹੈ? ਆਹੋ ਆਹੋ।
ਹਾਂ, ਗਰਾਊਂਡ ਸਾਫ ਰੱਖੇ।
ਮੰਨ ਗਈ ਸੀ ਉਹ।
ਕਮਾਂਡੋ ਨੇ ਜੱਫਾ ਲਾ ਦਿੱਤਾ। ਲੈ ਵੀ ਰੇਡਰ ਦਾ ਨਾਮ ਦੱਸੀ ਸਾਹਮਣੇ। ਯਾਰ ਮਾਰ ਦੋ ਤਾੜੀਆਂ, ਸੰਦੀਪ ਆ। ਲੈ ਵੀ ਲਾਈਟ ਵਾਲਿਆਂ ਦਾ ਮਾਣ ਬਣਦਾ। ਉਹ ਦੇਖਾਂਗੇ ਸਾਹਮਣੇ, ਬੇਸ਼ੱਕ ਸਰੀਰ ਸੱਤਰ ਪਰਸੈਂਟ ਕੰਮ ਕਰਦਾ, ਪਰ ਜਜ਼ਬਾ ਦੇਖੋ ਯਾਰ, ਤਾੜੀਆਂ ਬਣਦੀਆਂ ਮੁੰਡੇ ਲਈ ਯਾਰ। ਲਾਡਾ ਲਾਡਾ ਚਰਚੇ ਵੱਡੇ, ਲਾਡਾ ਅੰਕ ਜੁੜ ਗਿਆ, ਪਰ ਸੰਦੀਪ ਨੇ ਕਹਿੰਦੇ ਦੇਖਾਂਗੇ ਸਾਹਮਣੇ ਕਹਿੰਦੇ ਸਿਰੇ ਦੀ ਕੋਸ਼ਿਸ਼ ਕੀਤੀ ਆ ਯਾਰ। ਸੰਦੀਪ ਵਰਗਿਆਂ ਦੀ ਦੇਣ ਵੱਡੀ ਕਬੱਡੀ ਨੂੰ, ਪਰ ਆ ਸੰਦੀਪ ਵੀ ਉਹਦਾ ਸਰਨਾਮੀ। ਔਰ ਦੇਖਾਂਗੇ ਸਾਹਮਣੇ ਕੋਸ਼ਿਸ਼ ਕਰਦਾ, ਪਰ ਸਾਹਮਣੇ ਕਮਾਂਡੋ ਕਮਾਂਡੋ ਕਮਾਂਡੋ। ਬਾਕੀ ਫੌਜ ਖੜੀ ਦੇਖਦੀ ਆ ਵੀ ਕਮਾਂਡੋ ਕੱਲਾ ਹੀ ਜੱਫੇ ਲਾਊਗਾ, ਬਾਕੀ ਫੌਜ ਖੜੀ ਦੇਖਦੀ ਆ। ਪਾਓ ਕਮਾਂਡੋ ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰਦਾ ਮੁੰਡਾ।
ਇਹ ਆ ਸਾਲਾ।
ਕਹਿੰਦੇ ਰਾਜੇ ਪੱਧਰੀ ਵਾਂਗ ਨਾਮ ਰੋਸ਼ਨ ਜ਼ਰੂਰ ਕਰੇਗਾ ਆਪਣੇ ਪਿੰਡ ਦਾ, ਗੋਰਸੀਆ ਪੀਰਾਂ ਦਾ ਨਾਮ ਰੋਸ਼ਨ ਕਰੇਗਾ।
ਇੱਧਰਲੀ ਜਿੱਤ ਗਈ ਟੀਮ।
ਸਾਹਮਣੇ ਦੇਖਾਂਗੇ ਫੇਰ ਰੇਡ ਪਾ ਦਿੱਤੀ ਹੈ ਮੁੰਡੇ ਨੇ।
ਹਾਂ ਤਾਂ ਉਹ ਵੀ ਵਧੀਆ ਵਾ ਕੋਚ ਉਹ ਅੰਕਰ ਵਧੀਆ ਹੈ।
ਲੈ ਵੀ ਭਾਜੀ, ਇਹਦਾ ਵੀ ਨਾਮ ਦੱਸ ਦਿਓ। ਸਾਹਮਣੇ ਕਹਿੰਦੇ ਰੇਡ ਪਾਓ ਸੰਦੀਪ।
ਇੱਕ ਜਿਹੜਾ ਪਹਿਲਾਂ
ਯਾਰ ਤਾੜੀ ਮਾਰ ਦਿਆ ਜਦੋਂ ਸੰਦੀਪ ਜੱਫਾ।
ਉਹਦਾ ਤਾਂ ਹੀ
ਆਹ ਦੇਖਾਂਗੇ ਸੰਦੀਪ ਨੇ ਸਿਰੇ ਦੀ। ਹਾਂ ਹਾਂ, ਉਹ ਦੇਖਾਂਗੇ ਸਾਹਮਣੇ ਲਵੀ ਲਾਈਟ। ਔਰ ਦੇਖਾਂਗੇ ਸਿਰੇ ਦਾ ਜੱਫਾ ਲਾ ਦਿੱਤਾ ਤੇ ਇੱਕ ਸੌ ਰੁਪਏ ਦਾ ਵੱਡਾ ਮਾਣ ਬਣਦਾ। ਔਰ ਦੇਖਾਂਗੇ ਸੰਦੀਪ ਨੇ ਸਿਰੇ ਦਾ ਜੱਫਾ ਲਾ ਦਿੱਤਾ। ਜੇ ਕਿਤੇ ਸੰਦੀਪ ਕਈਆਂ ਤੋਂ ਚੰਗਾ ਵਾ, ਜਿਹੜੇ ਡਰਦੇ ਕੱਪੜੇ ਨਹੀਂ ਲਾਹੁੰਦੇ, ਜਿਹੜੇ ਡਰਦੇ ਆ। ਪਰ ਉਹ ਦੇਖਾਂਗੇ ਅੰਕ ਅੰਕ ਰੇਡਰ ਰੇਡਰ ਦੇ ਹਿੱਸੇ ਦੇ ਵਿੱਚ ਆ ਤੇ ਅੰਕ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ। ਕਬੱਡੀ ਕੋਈ ਕੌਡੀ ਕਹਿੰਦਾ, ਕੋਈ ਕਬੱਡੀ ਕਹਿੰਦਾ। ਉਹ ਦੇਖਾਂਗੇ ਪਹਿਲਾਂ ਸਾਈਕਲ, ਮੈਂ ਪਹਿਲਾਂ ਕਹਿੰਦੇ ਕੱਪੜੇ ਗਲਾਸ ਬਨੈਣਾ ਮਿਲਦੇ ਸੀ, ਫਿਰ ਸਾਈਕਲ ਆਏ, ਫਿਰ ਕਹਿੰਦੇ ਜਹਾਜ਼ਾਂ ਦੇ ਝੂਟੇ, ਤੇ ਅੱਜ ਕੱਲ ਕਬੱਡੀ ਕਰੋੜਾਂ ਦੀ ਹੋ ਚੁੱਕੀ ਹੈ। ਕਦੇ ਡਿਫੈਂਡਰ ਗੱਡੀਆਂ ਦੀਆਂ ਗੱਲਾਂ, ਕਦੇ ਬੀ ਐਮ ਡਬਲਯੂ ਦੀਆਂ ਗੱਲਾਂ, ਕਦੇ ਇੱਕ ਇੱਕ ਜੱਫੇ ਤੇ ਦਸ ਦਸ ਲੱਖ ਤੇ ਕਦੇ ਲੱਖ ਲੱਖ ਦੀਆਂ ਗੱਲਾਂ। ਪਰ ਸਾਹਮਣੇ ਮੁੰਡਾ ਕਹਿੰਦੇ ਉੜ ਜੂ ਉੜ ਜੂ ਉੜ ਜੂ ਉੜ ਜੂ ਕਰਦਾ। ਫਾਉ ਦੇਖਾਂਗੇ ਅੰਕ, ਹਾਂ, ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਆ। ਰੈਫਰੀ ਸਾਹਿਬ ਕਹਿੰਦੇ ਵੀ ਸਾਨੂੰ ਤਾਂ ਕਾਪੀਆਂ ਹੀ ਮਿਲਦੀਆਂ ਸੀ, ਅਸੀਂ ਪੜ੍ਹੇ ਫੇਰ ਵੀ ਨਹੀਂ, ਕਾਪੀਆਂ ਹੀ ਮਿਲਦੀਆਂ ਸੀ। ਚਰਚੇ ਵੱਡੇ ਆ, ਇਹ ਕਬੱਡੀ ਖੇਡਣ ਵਾਲੇ ਆ। ਸਾਡੇ ਸਮੇਂ ਟਿਫਨ ਆ ਗਏ ਸੀ, ਕਦੇ ਟਿਫਨ ਦਿੱਤੇ ਗਏ ਸਕੂਲਾਂ ਦੇ ਵਿੱਚ।
ਬਹੁਤ ਪੰਦਰਾਂ ਕੁ ਮਿੰਟ ਦੀ।